ਦੇਖੋ, ਪ੍ਰਧਾਨ ਬਦਲ ਲੈਣ, ਸਰਪ੍ਰਸਤ ਬਦਲ ਲੈਣ, Akali Dal ਵਾਸਤੇ ਹੁਣ ਕੁਛ ਨਹੀਂ ਰੱਖਿਆ। ਜਦੋਂ ਹਰਸਿਮਰਤ ਕੌਰ ਬਾਦਲ ਪੱਲਾ ਅੱਡ ਕੇ ਕਹਿੰਦੀ ਸੀ ਕਿ ਜੇ ਅਸੀਂ ਮਾੜਾ ਕਰਿਆ ਤਾਂ ਸਾਡਾ ਕੱਖ ਨਾ ਰਹੇ, ਉਸ ਘਰ 'ਚ ਦੇਰ ਹੈ ਅੰਧੇਰ ਕੋਈ ਨਹੀਂ ਹੈ। ਉਹਨਾਂ ਨੇ ਕਿੰਨੀ ਰੀਝ ਨਾਲ ਸੁਣੀ ਹੈ ਪਰਮਾਤਮਾ ਨੇ। ਉਹ ਅੱਜ ਤੁਸੀਂ ਦੇਖ ਲਓ ਸੜਕਾਂ ਤੇ ਰੁਲਦੇ ਫਿਰਦੇ ਨੇ, ਉਹ ਹਾਸ਼ੀਏ ਤੇ ਚਲਿਆ ਗਿਆ। ਆਉਣ ਵਾਲੇ 20-25 ਸਾਲ ਤਾਂ ਮੈਨੂੰ ਲੱਗਦਾ ਨਹੀਂ ਵੀ Akali Dal ਉੱਠੂਗਾ, ਕਿਉਂਕਿ ਉਹਨਾਂ ਨੇ ਚੰਗੇ ਕੰਮ ਕੀਤੇ ਨਹੀਂ, ਮਾੜੇ ਕੰਮ ਕੀਤੇ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak ਤੇ ਜਲੰਧਰ ਜਿਮਨੀ ਚੋਣ ਨੂੰ ਲੈ ਕੇ ਜਿਹੜਾ ਸਿਆਸੀ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ ਤੇ ਗੱਲ ਅਗਰ ਕੀਤੀ ਜਾਵੇ ਆਮ ਆਦਮੀ ਪਾਰਟੀ ਦੀ ਤੇ ਇਸ ਸਮੇਂ ਸਾਡੇ ਨਾਲ ਪੰਜਾਬ ਕੈਬਨਿਟ ਮੰਤਰੀ chetan singh jaura majra ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ ਜਿਮਨੀ ਚੋਣ ਨੂੰ ਲੈ ਕੇ ਵੀ ਤੇ ਪੰਜਾਬ ਦੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਵੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਰ।
ਸਰ, ਜਲੰਧਰ ਵਿੱਚ ਜਿਮਨੀ ਚੋਣ ਹੋਣ ਜਾ ਰਹੀ ਹੈ 10 ਤਰੀਕ ਨੂੰ, ਕਿਵੇਂ ਦੇਖਦੇ ਹੋ? ਕਿਉਂਕਿ ਪਿਛਲੀ ਵਾਰ ਜਿਮਨੀ ਚੋਣਾਂ ਹੋਈਆਂ ਸੀ ਲੋਕ ਸਭਾ ਦੀਆਂ, ਉਦੋਂ ਤੋਂ ਹੀ ਕਾਂਗਰਸ ਤੋਂ ਕੈਂਡੀਡੇਟ ਲੈ ਕੇ ਆਏ ਸੀਗੇ ਤੇ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ ਤੇ ਉਸ ਸਮੇਂ ਬੀਜੇਪੀ ਤੋਂ ਕੈਂਡੀਡੇਟ ਲਿਆਏ ਸੀ, ਲੇਕਿਨ ਦੋਨੋਂ ਹੀ ਛੱਡ ਕੇ ਦੂਸਰੀ ਪਾਰਟੀ 'ਚ ਚਲੇ ਗਏ। ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਅਸੀਂ ਭਰੋਸਾ ਪ੍ਰਗਟਾਇਆ ਸੀ ਦੋਨਾਂ ਤੇ ਕਿ ਚਾਹੇ ਰਿੰਕੂ ਦੀ ਗੱਲ ਹੋਵੇ ਜਾਂ ਸ਼ੀਤਲ ਦੀ ਗੱਲ ਹੋਵੇ ਕਿ ਜਲੰਧਰ ਵਾਸਤੇ ਚੰਗਾ ਕੰਮ ਕਰਨਗੇ, ਪਰ ਉਹਨਾਂ ਨੇ ਜਲੰਧਰ ਵਾਸਤੇ ਕੰਮ ਕਰਨ ਦੀ ਬਜਾਏ ਆਪਣੇ ਨਿੱਜੀ ਹਿੱਤਾਂ ਨੂੰ ਪਹਿਲ ਦਿੱਤੀ। ਉਹ ਤੁਸੀਂ ਦੇਖੋ ਕਿ ਜਿਹੜਾ ਐਮਪੀ ਬਣ ਗਿਆ ਉਹਨੂੰ ਮੁੜ ਕੇ ਪਾਰਟੀ ਛੱਡ ਕੇ ਭੱਜ ਗਿਆ, ਬੀਜੇਪੀ ਚ ਵਗ ਗਿਆ, ਇਲੈਕਸ਼ਨ ਲੜ ਲਈ, ਕੀ ਉਹ ਐਮਪੀ ਬਣ ਗਿਆ? ਸਾਰੀ ਉਮਰ ਲੰਘ ਜੂਗੀ, ਮੁੜ ਕੇ ਐਮਪੀ ਨਹੀਂ ਬਣੂਗਾ, ਜਿੰਨਾ ਮਰਜ਼ੀ ਜ਼ੋਰ ਲਾ ਕੇ ਬਹਿ ਜੇ। ਆਮ ਆਦਮੀ ਪਾਰਟੀ ਦੇ ਵਰਕਰਾਂ ਨੇ, ਮੁੱਖ ਮੰਤਰੀ ਸਾਹਿਬ ਨੇ ਦਿਨ ਰਾਤ ਇੱਕ ਕਰਕੇ ਰਿੰਕੂ ਨੂੰ ਜਿਤਾਇਆ ਸੀ। ਅੱਜ ਕਿੱਥੇ ਆ ਉਹ? ਹੁਣ ਬਣਿਆ ਨਾ ਐਮਪੀ। ਇਹਨਾਂ ਦੀ ਕਿਹੜੀ ਸੰਘੀ ਦੱਬੀ ਆ ਬੀਜੇਪੀ ਨੇ, ਜਿਹੜਾ ਨੂੰ ਦਬਾ ਕੇ ਜਾਂ ਕੋਈ ਹੋਰ ਲੈਣ ਦੇਣ ਹੋਇਆ, ਕਿਵੇਂ ਇਹਨਾਂ ਨੂੰ ਬੀਜੇਪੀ ਜੁਆਇਨ ਕਰਵਾਈ ਆ, ਇਹ ਉਹੀ ਦੱਸ ਸਕਦੇ ਨੇ ਜਾਂ ਬੀਜੇਪੀ ਦੱਸ ਸਕਦੀ ਆ। ਇੰਨਾ ਜ਼ਰੂਰ ਹੈ ਕਿ ਕੋਈ ਸਿਟਿੰਗ ਐਮਐਲਏ ਕਿਸੇ ਲਾਲਚ ਵਾਸਤੇ ਛੱਡ ਕੇ ਭੱਜਦਾ ਨਹੀਂ, ਉਹਨੂੰ ਛੱਡ ਕੇ ਭੱਜਣ ਦੀ ਲੋੜ ਨਹੀਂ ਹੈ। ਔਰ ਅਸਤੀਫਾ ਦੇਣ 'ਚ ਵੀ ਕਿੰਨੀ ਕਾਹਲੀ ਕੀਤੀ ਹੈ, ਜਿਵੇਂ ਸੁੱਤਾ ਪਿਆ ਪਿਆ ਜਾ ਕੇ ਅਸਤੀਫਾ ਦਿੰਦਾ, ਅਸਤੀਫਾ ਦੇ ਕੇ ਮੁੜ ਕੇ ਇਲੈਕਸ਼ਨ ਹੋਣ ਸਾਰ ਅਸਤੀਫਾ ਵਾਪਸ ਵੀ ਲੈਣ ਵਗ ਗਿਆ। ਹੁਣ ਅਸਤੀਫੇ ਧਰੇ ਪਏ ਤੇ ਹੁਣ ਜ਼ੋਰ ਲਾ ਲਵੇ, ਮੁੜ ਕੇ ਐਮਐਲਏ ਵੀ ਨਹੀਂ ਬਣਦਾ ਹੈਗਾ। ਸੋ ਤਿੰਨੇ ਕੈਂਡੀਡੇਟ ਜਿਹੜੇ ਅੱਜ ਜਲੰਧਰ ਪੱਛਮੀ ਤੋਂ ਜਿਹੜੇ ਲੜ ਰਹੇ ਨੇ, ਚਾਹੇ ਕਾਂਗਰਸ ਦਾ ਹੋਵੇ, ਚਾਹੇ ਬੀਜੇਪੀ ਦਾ ਹੋਵੇ, ਚਾਹੇ ਆਮ ਆਦਮੀ ਪਾਰਟੀ ਦਾ ਹੋਵੇ, ਆਪਸ ਵਿੱਚ ਕੰਪੇਅਰ ਕਰਾ ਲਓ।
ਭਗਤ ਵਰਗਾ ਇਹਨਾਂ ਚੋਂ ਇੱਕ ਵੀ ਨਹੀਂ ਹੈ ਮਹਿੰਦਰ ਭਗਤ ਜੀ ਵਰਗਾ। ਮਹਿੰਦਰ ਭਗਤ ਜੀ ਇੰਨੇ ਇਮਾਨਦਾਰ, ਲੋਕਾਂ ਦੇ ਕੰਮਕਾਰ ਕਰਾਉਣ ਵਾਲੇ, ਲੋਕਾਂ 'ਚ ਹਰ ਟਾਈਮ ਰਹਿਣ ਵਾਲੇ ਔਰ ਹਰ ਟਾਈਮ ਲੋਕਾਂ ਦੇ ਹਿੱਤ ਦੀ ਗੱਲ ਕਰਨ ਵਾਲੇ। ਇਹਨਾਂ ਦਾ ਪਰਿਵਾਰ ਮੰਨਿਆ ਹੋਇਆ ਪਰਿਵਾਰ ਹੈ ਜਲੰਧਰ ਦਾ। ਸੋ ਇਸ ਕਰਕੇ ਜਲੰਧਰ ਪੱਛਮੀ ਦੇ ਲੋਕ ਨੇ ਜਿਹੜੇ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਉਣਗੇ, ਵੱਡੇ ਮਾਰਜਨ ਨਾਲ ਜਿਤਾਉਣਗੇ।
ਇਸ ਵਾਰ ਵੀ ਜਿਹੜਾ ਅਗਰ ਭਗਤ ਜੀ ਦੀ ਗੱਲ ਕੀਤੀ ਹੈ, ਉਹ ਵੀ ਬੀਜੇਪੀ ਤੋਂ ਆਮ ਆਦਮੀ ਪਾਰਟੀ ਚ ਆਏ ਨੇ। ਸ਼ੀਤਲ ਵੀ ਪਹਿਲਾਂ ਬੀਜੇਪੀ ਤੋਂ ਆਮ ਆਦਮੀ ਪਾਰਟੀ। ਇਹ ਤਾਂ ਨਹੀਂ ਹੈ ਕਿ ਅਗਰ ਜਿਮਨੀ ਚੋਣਾਂ ਹਾਰਦੇ ਨੇ ਤੇ ਫਿਰ ਉਹ ਦੁਬਾਰਾ ਬੀਜੇਪੀ 'ਚ ਚਲੇ ਜਾਂਦੇ?
ਨਹੀਂ, ਦੇਖੋ, ਚੰਗੇ ਇਨਸਾਨ ਬਹੁਤ ਪਾਰਟੀਆਂ 'ਚ ਬੈਠੇ ਨੇ। ਅਸੀਂ ਆਪਦੇ ਵੱਲੋਂ ਪੂਰਾ ਚੰਗਾ ਜਿਹੜਾ ਉਮੀਦਵਾਰ ਹੈ ਉਹ ਵਿਧਾਨ ਸਭਾ ਦੇ ਵਿੱਚ ਉਤਾਰਿਆ ਔਰ ਜਿੰਨੇ ਦਿਨ ਤੋਂ ਮੈਂ ਇੱਥੇ ਆਇਆ ਹਾਂ, ਇੱਕ ਵੀ ਪਰਸਨ ਨੇ ਇਹ ਨਹੀਂ ਕਿਹਾ ਕਿ ਮਹਿੰਦਰ ਭਗਤ ਜੀ ਮਾੜੇ ਨੇ ਜਾਂ ਇਹਨਾਂ ਦਾ ਪਰਿਵਾਰ ਮਾੜਾ ਹੈ ਜਾਂ ਇਹਨਾਂ ਨੇ ਕੰਮ ਨਹੀਂ ਕੀਤੇ। ਮੈਂ ਕਹਿੰਦਾ ਹਜ਼ਾਰਾਂ ਹੀ ਬੰਦੇ ਮਿਲੇ ਜਿਨ੍ਹਾਂ ਨੇ ਇਹ ਕਿਹਾ ਕਿ ਤੁਸੀਂ ਉਮੀਦਵਾਰ ਹੈ ਜਿਹੜਾ ਤੁਸੀਂ ਜਿਹੜਾ ਦਿੱਤਾ ਵਿਧਾਨ ਸਭਾ ਵਾਸਤੇ, ਤੁਹਾਡੇ ਵਾਸਤੇ ਬਹੁਤ ਵਧੀਆ, ਤੁਹਾਡੀ ਜਿਹੜੀ ਆ ਵਿਧਾਨ ਸਭਾ ਵੀ ਜਿੱਤੂਗਾ ਔਰ ਚੰਗੇ ਕੰਮ ਵੀ ਕਰੂਗਾ। ਔਰ ਪਿਛਲਾ ਜਿਹੜਾ ਐਮਐਲਏ ਸੀ ਉਹ ਤੋਂ ਸਭ ਨੇ ਇਹੀ ਕਿਹਾ ਬਹੁਤ ਵਧੀਆ ਰਹੇ, ਤੁਹਾਨੂੰ ਸਮੇਂ ਸਿਰ ਪਤਾ ਲੱਗ ਗਿਆ, ਜਿਹੜਾ ਇਹ ਤੋਂ ਖਹਿੜਾ ਛਡਾ ਲਿਆ, ਨਹੀਂ ਇਹਨੇ ਇੱਥੇ ਗੰਦ ਪਾ ਕੇ ਰੱਖਣਾ ਤੇ ਪਤਾ ਨਹੀਂ ਹੋਰ ਕਿੰਨੇ ਕੁ ਪੁੱਠੇ ਕੰਮ ਕਰਨੇ ਤੇ। ਸਾਡੇ ਸਿਰ ਤੋਂ ਕਰਜ਼ਾ ਉਤਰ ਗਿਆ ਜਿਹੜਾ ਉਹ ਛੱਡ ਕੇ ਚਲਾ ਗਿਆ, ਜਿਹੜਾ ਮਹਿੰਦਰ ਭਗਤ ਜੀ ਪਾਰਟੀ ਵੱਲੋਂ ਉਮੀਦਵਾਰ ਉਤਾਰੇ ਗਏ ਨੇ ਔਰ ਵੱਡੇ ਮਾਰਜਨ ਨਾਲ ਜਲੰਧਰ ਪੱਛਮੀ ਦੇ ਲੋਕ ਨੇ ਜਿਹੜੇ ਉਹ ਜਿਤਾ ਕੇ ਉਹਨਾਂ ਨੂੰ ਵਿਧਾਨ ਸਭਾ ਦੇ ਵਿੱਚ ਭੇਜਣਗੇ।
ਸ਼ੀਤਲ ਅੰਗੁਰਾਲ ਤੇ ਸੁਸ਼ੀਲ ਕੁਮਾਰ ਰਿੰਕੂ ਵਿੱਚ ਕਾਫੀ ਤਕਰਾਰ ਸੀ, ਆਪਸੀ ਕਾਫੀ ਤਕਰਾਰ ਰਹੀ ਵੀ ਹੈ। ਜਦੋਂ ਸੁਸ਼ੀਲ ਕੁਮਾਰ ਰਿੰਕੂ ਆਮ ਆਦਮੀ ਪਾਰਟੀ ਆਉਂਦੇ ਨੇ ਤੇ ਪਾਰਟੀ ਤੋਂ ਚੋਣ ਲੜਦੇ ਨੇ ਤੇ ਜਿੱਤ ਵੀ ਜਾਂਦੇ ਨੇ, ਫਿਰ ਪਾਰਟੀ ਹੀ ਉਹਨਾਂ ਦਾ ਪੈਚਅਪ ਵੀ ਕਰਵਾਉਂਦੀ ਹੈ। ਤੇ ਕਾਰਨ ਕੀ ਰਹੇ ਕਿ ਆਮ ਆਦਮੀ ਪਾਰਟੀ ਛੱਡ ਕੇ ਬੀਜੇਪੀ 'ਚ ਚਲੇ ਗਏ? ਫਿਰ ਉੱਥੋਂ ਦੀ ਜਾ ਕੇ ਖਾਸ ਕਰ ਸ਼ੀਤਲ ਅੰਗੁਰਾਲ ਜਿਹੜਾ ਆਮ ਆਦਮੀ ਪਾਰਟੀ ਦੇ ਖਿਲਾਫ ਗੱਲਾਂ ਕਰਦੇ ਨੇ, ਚਾਹੇ ਉਹ ਲੋਟਸ ਆਪਰੇਸ਼ਨ ਨੂੰ ਲੈ ਕੇ ਹੋਵੇ, ਚਾਹੇ ਹੋਰ ਮੁੱਦਿਆਂ ਨੂੰ, ਉਹ ਕਹੇ ਕਿ ਉੱਪਰੋਂ ਮੈਸੇਜ ਆਉਂਦਾ ਤੇ ਅਸੀਂ ਉਹੀ ਬੋਲ ਸਕਦੇ, ਹੋਰ ਸਾਨੂੰ ਬੋਲਣ ਦੀ ਇਜਾਜ਼ਤ ਨਹੀਂ ਸੀ।
ਨਹੀਂ, ਆਪਰੇਸ਼ਨ ਲੋਟਸ ਤੇ ਤਾਂ ਸਭ ਤੋਂ ਜ਼ਿਆਦਾ ਜੇ ਕੋਈ ਬੋਲਿਆ ਸ਼ੀਤਲ ਅੰਗੁਰਾਲ ਹੀ ਬੋਲਿਆ। ਕੋਈ ਫੋਰਸਲੀ ਕਿਸੇ ਨੂੰ ਨਹੀਂ ਬੁਲਾਇਆ ਗਿਆ। ਉਹ ਕਿਵੇਂ ਬੁੜਕ ਬੁੜਕ ਕੇ ਕਹਿੰਦਾ ਸੀ ਬੀਜੇਪੀ ਸਾਨੂੰ ਐਂ ਕਰਦੀ ਆ, ਐਂ ਕਰਦੀ ਆ। ਹੁਣ ਥੋੜਾ ਜਿਹਾ ਹੌਲੀ ਜਿਹੀ ਚਾਹੇ ਮੈਨੂੰ ਆ ਕੇ ਦੱਸ ਜੇ ਵੀ ਇੰਨੇ ਲਏ ਨੇ। ਇਹ ਲੈਣ ਦੇਣ ਹੋਇਆ ਜ਼ਰੂਰ ਹੈ, ਲੈਣ ਦੇਣ ਹੋਏ ਬਿਨਾ ਕੋਈ ਪਾਰਟੀ ਛੱਡ ਕੇ ਕੋਈ ਨਹੀਂ ਜਾਂਦਾ ਐਮਐਲਏ ਹੋਵੇ। ਸੋ ਉਹਨੇ ਸਾਰਾ ਕੁਝ ਕੀਤਾ, ਟਿਕਟ ਦੀ ਵੀ ਕਮਿਟਮੈਂਟ ਕੀਤੀ ਆ, ਕੱਲੀ ਟਿਕਟ ਪੱਲੇ ਰਹਿ ਗਈ, ਐਮਐਲਏ ਨਹੀਂ ਬਣਦਾ। ਹੁਣ ਸਾਰੀ ਉਮਰ ਤੜਫਦਾ ਫਿਰੂਗਾ, ਜਿਵੇਂ ਮੱਛੀ ਪਾਣੀ ਤੋਂ ਬਾਹਰ ਆ ਕੇ ਤੜਫਦੀ ਆ ਨਾ, ਇਸੇ ਤਰ੍ਹਾਂ ਤੜਫਣਾ, ਐਮਐਲਏ ਨਹੀਂ ਬਣਨਾ, ਨਾ ਉਹਨੇ ਐਮਪੀ ਬਣਨਾ। ਅਸੀਂ ਸਾਡੀ ਕੋਸ਼ਿਸ਼ ਹੈ, ਸਾਡੇ ਮੁੱਖ ਮੰਤਰੀ ਸਾਹਿਬ ਦੀ ਕੋਸ਼ਿਸ਼ ਹੈ ਕਿ ਅਸੀਂ ਜਿੰਨੀ ਕੋਸ਼ਿਸ਼ ਕਰੀਏ, ਅਸੀਂ ਪੰਜਾਬ ਦੇ ਹਿੱਤ ਲਈ, ਪੰਜਾਬ ਦੇ ਭਲੇ ਲਈ ਜਿੰਨੇ ਵੀ ਕਦਮ ਪੱਟਾਂਗੇ, ਪੰਜਾਬ ਦੇ ਭਲੇ ਲਈ ਪੱਟਾਂਗੇ ਔਰ ਪੰਜਾਬ ਦੇ ਹਿੱਤ ਲਈ ਪੱਟਾਂਗੇ। ਸ਼ੀਤਲ ਦਾ ਵੀ ਤੁਸੀਂ ਦੇਖ ਲਿਆ ਔਰ ਬੀਬਾ ਜੀ ਜਿਹੜੇ ਕਾਂਗਰਸ ਵੱਲੋਂ ਉਤਾਰੇ ਗਏ ਨੇ, ਉਹਨਾਂ ਦਾ ਵੀ ਤੁਸੀਂ ਦੇਖ ਲਓ। ਉਹਨਾਂ ਨੇ 20 ਸਾਲ ਲਗਾਤਾਰ ਕੌਂਸਲਰ ਰਹੇ ਨੇ। 20 ਸਾਲਾਂ ਦੇ ਵਿੱਚ ਕਿੰਨੇ ਕੰਮ ਕੀਤੇ ਨੇ, ਉਹਨਾਂ ਤੋਂ ਪੁੱਛ ਲਓ। ਸਫਾਈ ਦਾ ਬੁਰਾ ਹੀਲ ਹੈ, ਸੀਵਰੇਜ, ਸੜਕਾਂ ਬੁਰੀ ਹਾਲਤ ਹੈ ਔਰ ਉਹਦੇ ਨਾਲ ਹੀ ਜਿਹੜਾ ਡੰਪ, ਐਡਾ ਡੰਪ ਬਣਿਆ ਹੋਇਆ, 750 ਕਰੋੜ ਰੁਪਈਆ ਜਿਹੜਾ 750 ਤੋਂ ਵੀ ਉੱਤੇ ਦਾ ਹੈ, ਜਿਹੜਾ ਸਮਾਰਟ ਸਿਟੀ ਦਾ ਪ੍ਰੋਜੈਕਟ ਸੀ, ਉਹ ਖਾ ਕੇ ਕਿੱਥੇ ਗਏ ਨੇ ਉਹ? ਉਹ ਜੇ ਲਾਏ ਨੇ ਤਾਂ ਪੁੱਛ ਵੀ ਲੈਣਾ ਬੀਬਾ ਜੀ ਤੋਂ ਕਿ ਸਾਨੂੰ ਦਿਖਾ ਕੇ ਆਓ ਕਿਹੜੇ ਕਿਹੜੇ ਕੰਮ ਕੀਤੇ ਹੋਏ ਨੇ, ਕਿੱਥੇ ਕਿੱਥੇ ਕੀ ਕੀ ਕੀਤਾ ਹੋਇਆ। ਦੱਸਣ ਨੂੰ ਕੁਝ ਵੀ ਨਹੀਂ ਹੈ, ਦੱਸਣ ਨੂੰ ਕੁਝ ਵੀ ਨਹੀਂ ਹੈ। ਸੋ ਇਸ ਕਰਕੇ ਲੋਕ ਨੇ ਜਿਹੜੇ ਸਿਆਣੇ ਨੇ, ਸੂਝਵਾਨ ਨੇ, ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਹੀ ਵੋਟ ਪਾਉਣਗੇ, ਉਹਨਾਂ ਨੂੰ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਭੇਜਣਗੇ।
ਲੇਕਿਨ ਸਮਾਰਟ ਸਿਟੀ ਪ੍ਰੋਜੈਕਟ ਦੀ ਤੁਸੀਂ ਗੱਲ ਕਰ ਰਹੇ ਹੋ, ਉਹਨੂੰ ਲੈ ਕੇ ਜਿਹੜਾ ਅਸੀਂ ਗੱਲਬਾਤ ਵੀ ਕੀਤੀ ਸੁਰਿੰਦਰ ਕੌਰ ਦੇ ਨਾਲ, ਇੱਥੇ ਤੱਕ ਕਿ ਚਰਨਜੀਤ ਸਿੰਘ ਚੰਨੀ ਨੂੰ ਵੀ ਪੁੱਛਿਆ, ਉਹ ਕਹਿ ਰਹੇ ਕਿ ਸਰਕਾਰ ਤਾਂ 2.5 ਸਾਲ ਤੋਂ ਇਹਨਾਂ ਦੀ ਚੱਲਦੀ ਆ ਰਹੀ, ਅਗਰ ਇਸ ਤਰ੍ਹਾਂ ਦਾ ਕੋਈ ਘੁਟਾਲਾ ਕੀਤਾ ਗਿਆ ਹੈਗਾ ਤਾਂ ਸਰਕਾਰ ਇਹਨਾਂ ਦੀ ਜਾਂਚ ਕਰਵਾ ਲੈਣ, ਉਹਨਾਂ ਤੇ ਕਾਰਵਾਈ ਵੀ ਕਰ ਸਕਦੀ।
ਨਹੀਂ, ਤੁਸੀਂ ਇਹ ਪੁੱਛੋ ਸਮਾਰਟ ਪ੍ਰੋਜੈਕਟ ਆਇਆ ਸੀ ਜਾਂ ਨਹੀਂ ਆਇਆ ਸੀ, ਸਿਰਫ ਇੰਨਾ ਪੁੱਛੋ। ਫਿਰ ਪੁੱਛ ਲਓ, ਜੇ ਹਾਂ ਆਇਆ ਸੀ ਤਾਂ ਦੱਸ ਦਿਓ ਵੀ ਇੰਨੇ ਪੈਸੇ ਕਿੱਥੇ ਕਿੱਥੇ ਲਾਏ ਨੇ, ਸਾਨੂੰ ਦਿਖਾ ਦਿਓ। ਬਸ ਦੂਜੀ ਤੀਜੀ ਗੱਲ ਹੀ ਨਹੀਂ ਹੈ। ਕੋਈ ਗੱਲ ਨਹੀਂ, ਜਿਹੜੀ ਕਾਰਵਾਈ ਦੀ ਗੱਲ ਆ ਉਹ ਵੀ ਜਾਂਚ ਸਾਰਾ ਕੁਝ ਹੋਊਗਾ, ਸਾਰਾ ਕੁਝ ਹੋਊਗਾ। ਜਿਹੜਾ ਗਿਲਟੀ ਪਾਇਆ ਜਾਊਗਾ ਉਹਨੂੰ ਬਖਸ਼ਿਆ ਨਹੀਂ ਜਾਊਗਾ, ਉਹ ਚਾਹੇ ਕੋਈ ਵੀ ਹੋਵੇ।
ਅਕਸਰ ਸ਼ੀਤਲ ਅੰਗੁਰਾਲ ਕਈ ਵਾਰ ਲਾਈਵ ਹੋ ਕੇ ਆਰੋਪ ਲਗਾ ਰਹੇ ਨੇ ਆਮ ਆਦਮੀ ਪਾਰਟੀ ਤੇ। ਉਹ ਕਹਿ ਰਹੇ ਨੇ ਕਿ ਸਾਨੂੰ ਦਬਾਅ ਦੇ ਵਿੱਚ ਜਿਹੜਾ ਬੁਲਵਾਇਆ ਜਾਂਦਾ ਸੀਗਾ, ਚਾਹੇ ਉਹ ਕਿਸੇ ਵੀ ਮੁੱਦਿਆਂ ਦੀ ਗੱਲ ਹੋਵੇ, ਲੋਟਸ ਆਪਰੇਸ਼ਨ, ਖਾਸ ਕਰ ਲੋਟਸ ਆਪਰੇਸ਼ਨ ਇਸ ਕਰਕੇ ਵੀ ਕਿਉਂਕਿ Akali Dal ਵੱਲੋਂ ਵੀ ਬੀਜੇਪੀ ਤੇ ਲੋਟਸ ਆਪਰੇਸ਼ਨ ਨੂੰ ਲੈ ਕੇ ਸਵਾਲ ਚੁੱਕੇ ਗਏ ਨੇ। ਸ਼ੀਤਲ ਅੰਗੁਰਾਲ ਵੱਲੋਂ FIR ਵੀ ਦਰਜ ਕਰਵਾਈ ਜਾਂਦੀ ਹੈ। ਉਹਨਾਂ ਦੇ ਨਾਲ ਤੁਹਾਡੇ ਜਿਹੜੇ ਵਿਧਾਇਕ ਨੇ ਰਮਨ ਅਰੋੜਾ, ਉਹ ਵੀ ਨਾਲ ਸੀਗੇ ਉਸ ਸਮੇਂ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕੀਤੀ। ਪਰ ਕੀ ਜਿਹੜਾ ਇਹਦੇ ਵਿੱਚ ਕਿਵੇਂ ਦੇ ਰੁਝਾਨ ਚੇਂਜ ਹੋ ਗਏ ਕਿ ਜਿਹੜਾ ਸ਼ੀਤਲ ਅੰਗੁਰਾਲ ਅਗਰ ਬੀਜੇਪੀ 'ਚ ਜਾਂਦੇ ਨੇ ਤੇ ਉਹ ਕਹਿ ਰਹੇ ਕਿ ਲੋਟਸ ਆਪਰੇਸ਼ਨ ਮੇਰੇ ਤੋਂ ਜ਼ਬਰਦਸਤੀ ਕਹਿਲਵਾਇਆ ਗਿਆ ਆਮ ਆਦਮੀ ਪਾਰਟੀ।
ਮੈਨੂੰ ਇੱਕ ਚੀਜ਼ ਦੱਸੋ, ਤੁਸੀਂ ਵਿਧਾਨ ਸਭਾ ਦੇ ਵਿੱਚ ਜਦੋਂ ਲੋਟਸ ਆਪਰੇਸ਼ਨ ਤੇ ਉਹ ਹੋਇਆ ਸੀ, ਸੈਸ਼ਨ ਹੋਇਆ ਸੀ, ਤੁਸੀਂ ਉਹਦੀ ਜਿਹੜਾ ਰਿਕਾਰਡਿੰਗ ਕਢਾ ਕੇ ਦੇਖ ਲਓ। ਸ਼ੀਤਲ ਅੰਗੁਰਾਲ ਨੂੰ ਜੇ ਪ੍ਰੈਸ਼ਰਾਈਜ਼ ਕਰਕੇ ਕਿਹਾ ਗਿਆ ਸੀ, ਉਹ ਸਿੰਪਲੀ ਬੋਲ ਸਕਦਾ ਸੀ। ਉਹ ਜਿੰਨਾ ਜਿਵੇਂ ਕਿਸੇ ਪੈਰਾਂ ਥੱਲੇ ਸਪਰਿੰਗ ਲਾਇਆ ਹੁੰਦਾ ਤਾਂ ਬੁੜਕ ਬੁੜਕ ਕੇ ਕਹਿ ਰਿਹਾ ਸੀ, ਮੈਨੂੰ ਆਹ ਕੀਤਾ, ਮੈਨੂੰ ਆਹ ਕੀਤਾ, ਮੈਨੂੰ ਆਹ ਕੀਤਾ। ਹੁਣ ਉਹ ਤੋਂ ਮੱਲਕ ਦੇ ਕੇ ਪੁੱਛ ਲਿਓ ਵੀ ਕਿੰਨਾ ਚ ਹੋਇਆ ਲੈਣ ਦੇਣ ਹੋਇਆ। ਜੇ ਲੈਣ ਦੇਣ ਹੋਇਆ ਤਾਂ ਹੀ ਉਹਨਾਂ ਨੇ ਆਪਰੇਸ਼ਨ ਉਹ ਅਸਤੀਫਾ ਦਿੱਤਾ ਹੈ। ਜੇ ਲੈਣ ਦੇਣ ਨਾ ਹੁੰਦਾ, ਕੋਈ ਅਸਤੀਫਾ ਨਹੀਂ ਦਿੱਤਾ ਤੇ ਉਹਨੂੰ ਵੀ ਪਤਾ ਵੀ ਮੈਂ ਦੁਬਾਰੇ ਐਮਐਲਏ ਨਹੀਂ ਬਣਨਾ। ਉਹਨੇ ਵਧੀਆ ਆਪਣੀ ਜੇਬ ਭਰ ਲਈ, ਹੁਣ ਉਹਨੂੰ ਪਤਾ ਵੀ ਮੈਂ ਐਮਐਲਏ ਬਣਨਾ ਕੋਈ ਨਹੀਂ, ਆਪਣਾ ਪਿੱਛੇ ਵਾਲਾ ਸਿਸਟਮ ਲੰਬਾ ਸੈੱਟ ਕਰ ਲਈਏ। ਜੇ ਉਹਨੇ ਇੰਨਾ ਬੋਲਿਆ ਤੀ, ਬੀਜੇਪੀ ਨੇ ਕਿਹੜੀ ਹੈਸੀਅਤ ਨਾਲ ਉਹਨੂੰ ਲੈ ਲਿਆ? ਬੀਜੇਪੀ ਦੇ ਖਿਲਾਫ ਬੋਲਿਆ ਹੋਵੇ, ਫਿਰ ਬੀਜੇਪੀ ਕਿਵੇਂ ਲੈ ਗਈ? ਕਿਉਂਕਿ ਉਹਨਾਂ ਦੀ ਵੀ ਕੋਈ ਦੁੱਖ ਦੀ ਰਗ ਦੱਬੀ ਹੈ, ਉਹਨਾਂ ਨਾਲ ਸਾਰਾ ਕੁਝ ਹੋਇਆ, ਇਸੇ ਕਰਕੇ ਐਮਐਲਏ ਵੀ ਐਮਪੀ ਵੀ ਇਸੇ ਕਰਕੇ ਉੱਧਰ ਲੈ ਕੇ ਗਏ ਨੇ। ਸੋ ਸਾਡੀ ਕੋਸ਼ਿਸ਼ ਹੈ ਕਿ ਅਸੀਂ ਜਿਹੜਾ ਸਾਡਾ ਉਮੀਦਵਾਰ ਹੈ ਜਲੰਧਰ ਪੱਛਮੀ ਤੋਂ, ਇਮਾਨਦਾਰ ਹੈ ਔਰ ਜਿੰਨੇ ਵੀ ਕੰਮਕਾਰ ਨੇ ਉਹ ਕਰਾਉਣਗੇ ਵੀ ਔਰ ਉੱਤੇ ਖੜ ਕੇ ਸਾਰੇ ਕੰਮ ਕਾਰ ਕਰਾਉਣਗੇ।
ਕੱਲ੍ਹ ਆਮ ਆਦਮੀ ਪਾਰਟੀ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਸ਼ੀਤਲ ਨੂੰ ਲੈ ਕੇ, ਕਿਹਾ ਹੈ ਕਿ ਇਹ ਸ਼ੀਤਲ ਅੰਗੁਰਾਲ ਤੇ ਇਹਨਾਂ ਦੇ ਜਿਹੜੇ ਭਰਾ ਨੇ ਰਾਜਨ ਅੰਗੁਰਾਲ, ਉਹਨਾਂ ਤੇ ਆਰੋਪ ਲਗਾਏ ਨੇ ਕਿ ਇਹ ਜਿਹੜਾ ਪੈਸੇ ਦੀ ਡਿਮਾਂਡ ਕਰਦੇ ਸੀ, ਇਹਨਾਂ ਨੇ ਪੈਸੇ ਵੀ ਲਏ ਸੀਗੇ ਤੇ ਹੁਣ ਇਹਨਾਂ ਤੇ ਜਿਹੜਾ ਕਾਰਵਾਈ ਵੀ ਕੀਤੀ ਹੈਗੀ FI, ਕਿਉਂਕਿ ਜਦੋਂ ਤੁਹਾਡੀ ਪਾਰਟੀ 'ਚ ਸੀਗੇ, ਜਦੋਂ ਵਿਧਾਇਕ ਸੀਗੇ, ਕਿ ਉਸ ਸਮੇਂ ਉਹਨਾਂ ਦੇ ਇਸ ਤਰ੍ਹਾਂ ਦੇ ਜਿਹੜੇ ਚਰਚੇ ਨਹੀਂ ਪਤਾ ਲੱਗਦੇ ਸੀਗੇ, ਜਾਂ ਅਗਰ ਪਤਾ ਲੱਗਦੇ ਵੀ ਕਿ ਸਰਕਾਰ ਉੱਤੇ ਕਾਰਵਾਈ ਨਹੀਂ ਕਰ ਪਾਉਂਦੀ ਸੀ, ਕਾਰਨ ਕੀ ਸੀਗੇ?
ਦੇਖੋ, ਹੁਣ ਵੀ ਅਸੀਂ ਜਦੋਂ ਵਾਰਡ 'ਚ ਜਾਂਦੇ ਹਾਂ, ਬਹੁਤ ਸਾਰੇ ਲੋਕ ਨੇ ਜਿਹੜੇ ਉਹ ਜਦੋਂ ਗੱਲ ਕਰਦੇ ਨੇ, ਕਹਿੰਦੇ ਨੇ ਕਿ ਸਾਨੂੰ ਦਬਾ ਕੇ ਪ੍ਰੈਸ਼ਰਾਈਜ਼ ਬਹੁਤ ਕਰਦਾ, ਸਾਨੂੰ ਧਮਕੀਆਂ ਮਾਰਦਾ, ਸਾਨੂੰ ਕਹਿੰਦਾ ਐ ਕਰ ਦੂੰਗਾ ਜੇ ਤੁਸੀਂ ਵੋਟਾਂ ਨਾ ਪਾਈਆਂ। ਦੇਖੋ, ਹੁਣ ਤਾਂ ਉਹ ਸਰਕਾਰ 'ਚ ਨਹੀਂ ਹੈ, ਉਹ ਲੋਕ ਜ਼ਬਰਦਸਤੀ ਵੋਟਾਂ ਪਵਾਉਣ ਵਾਲੇ ਨੇ, ਧੱਕੇ ਨਾਲ ਵੋਟਾਂ ਪਵਾਉਣ ਵਾਲੇ ਨੇ। ਪਰ ਅਸੀਂ ਸਾਰਿਆਂ ਨੂੰ ਛੋਟ ਦਿੱਤੀ ਹੈ ਕਿ ਕਿਸੇ ਨਾਲ ਕੋਈ ਧੱਕਾ ਨਹੀਂ ਹੋਣ ਦਿੱਤਾ ਜਾਊਗਾ। ਜਿਹੜਾ ਵੀ ਕੋਈ ਐਦਾਂ ਕਿਸੇ ਨੂੰ ਕੋਈ ਧਮਕੀ ਦਿੰਦੇ ਨੇ ਜਾਂ ਕੋਈ ਹੋਰ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕਰਦੇ ਨੇ, ਉਹ ਸਾਡੇ ਲਵੇ ਆਓ, ਅਸੀਂ ਤੁਹਾਨੂੰ ਪੂਰਾ ਨਾਲ ਖੜਾਂਗੇ, ਤੁਹਾਡਾ ਸਾਥ ਦੇਵਾਂਗੇ।
ਸ਼੍ਰੋਮਣੀ Akali Dal ਦੀ ਗੱਲ ਕੀਤੀ, ਉਹਨਾਂ ਦੀ ਕੈਂਡੀਡੇਟ ਜ਼ਰੂਰ ਖੜੀ ਹੋਈ ਹੈ, ਲੇਕਿਨ ਵਿੱਚ ਹੀ ਹੁਣ ਜਿਹੜਾ ਉਹਨਾਂ 'ਚ ਕ੍ਰਾਈਸਿਸ ਚੱਲਦਾ ਪਿਆ ਹੈ, ਉਹਨੂੰ ਕਿਵੇਂ ਦੇਖ ਰਹੇ ਹੋ? ਕਿਉਂਕਿ ਸੁਖਬੀਰ ਬਾਦਲ ਨੂੰ ਲੈ ਕੇ ਕੁਝ ਜਿਹੜੇ ਨੇਤਾ ਨੇ ਉਹ ਬਾਗੀ ਹੋ ਗਏ ਨੇ ਤੇ ਹੁਣ ਉਹ ਕਹਿ ਰਹੇ ਕਿ ਪ੍ਰਧਾਨ ਅਸੀਂ ਬਦਲਣਾ ਚਾਹੁੰਦੇ ਨੇ, ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਪ੍ਰਧਾਨ ਬਦਲ ਲੈਣਾ, ਸਰਪ੍ਰਸਤ ਬਦਲ ਲੈਣਾ, Akali Dal ਵਾਸਤੇ ਹੁਣ ਕੁਛ ਨਹੀਂ ਰੱਖਿਆ। ਕਿਉਂਕਿ ਜਦੋਂ ਹਰਸਿਮਰਤ ਕੌਰ ਬਾਦਲ ਪੱਲਾ ਅੱਡ ਕੇ ਕਹਿੰਦੀ ਸੀ ਕਿ ਜੇ ਅਸੀਂ ਮਾੜਾ ਕਰਿਆ ਤਾਂ ਸਾਡਾ ਕੱਖ ਨਾ ਰਹੇ, ਉਸ ਘਰ 'ਚ ਦੇਰ ਹੈ ਅੰਧੇਰ ਕੋਈ ਨਹੀਂ ਹੈ। ਉਹਨਾਂ ਨੇ ਕਿੰਨੀ ਰੀਝ ਨਾਲ ਸੁਣੀ ਹੈ ਪਰਮਾਤਮਾ ਨੇ, ਉਹ ਅੱਜ ਤੁਸੀਂ ਦੇਖ ਲਓ ਸੜਕਾਂ ਤੇ ਰੁਲਦੇ ਫਿਰਦੇ ਨੇ। ਉਹਨਾਂ ਨੂੰ ਇਹ ਨਹੀਂ ਪਤਾ ਲੱਗਾ ਵੀ ਕੈਂਡੀਡੇਟ ਉਹਨਾਂ ਨੇ ਤਾਰਿਆ ਜਾਂ ਤਾਰਿਆ ਨਹੀਂ ਹੈ। ਆਪਸ ਵਿੱਚ ਇੰਨੇ ਲੜਾਈ ਝਗੜੇ ਜਿਹੜਾ ਕੁਝ ਹੋ ਰਿਹਾ, ਮੈਨੂੰ ਲੱਗਦਾ ਜਿਹੜੀ Akali Dal ਹੈ ਉਹ ਹਾਸ਼ੀਏ ਤੇ ਚਲਿਆ ਗਿਆ। ਆਉਣ ਵਾਲੇ 20-25 ਸਾਲ ਤਾਂ ਮੈਨੂੰ ਲੱਗਦਾ ਨਹੀਂ ਵੀ Akali Dal ਉੱਠੂਗਾ, ਕਿਉਂਕਿ ਉਹਨਾਂ ਨੇ ਚੰਗੇ ਕੰਮ ਕੀਤੇ ਨਹੀਂ, ਮਾੜੇ ਕੰਮ ਕੀਤੇ ਨੇ, ਬੇਅਦਬੀਆਂ ਕਰਾਈਆਂ ਨੇ ਔਰ ਗੁਰੂ ਘਰਾਂ ਦਾ ਜਿਹੜਾ ਪੈਸਾ ਖਾਧਾ, ਉਹਨਾਂ ਦੇ ਲੰਗਰ ਜਿਹੜੀਆਂ ਰਸਦਾਂ ਹੁੰਦੀਆਂ ਸੀ ਉਹ ਖਾਧੀਆਂ ਨੇ। ਸੋ ਗੁਰੂ ਘਰ ਦਾ ਖਾਧਾ ਕਦੇ ਬਖਸ਼ਦਾ ਕੋਈ ਨਹੀਂ। ਸੋ ਇਸ ਕਰਕੇ ਪਰਮਾਤਮਾ ਨੇ ਉਹਨਾਂ ਨੂੰ ਉਹਨਾਂ ਦਾ ਜਿਹੜਾ ਵੇਲਾ ਦਿਖਾਤਾ। ਹੁਣ ਜਿੰਨੇ ਮਰਜ਼ੀ ਜੋ ਮਰਜ਼ੀ ਕਰੀ ਜਾਣ, ਹੁਣ ਉਹਨਾਂ ਦੇ ਹੱਥ ਪੱਲੇ ਪੈਣਾ ਕੁਛ ਨਹੀਂ ਹੈਗਾ। ਸੋ ਹੁਣ ਜਾ ਕੇ ਹਰਮੰਦਰ ਸਾਹਿਬ ਵਿੱਚ ਜਿਹੜੇ ਵੱਖ ਹੋਏ ਹੋਏ ਨੇ, ਉੱਥੇ ਭੁੱਲਾਂ ਵੀ ਬਖਸ਼ਾ ਰਹੇ ਨੇ। ਉਹਨਾਂ ਨੇ ਜਥੇਦਾਰ ਸਾਹਿਬ ਨੂੰ ਤਾਂ ਵਿਚਾਰੇ ਨੂੰ ਬੋਲਣ ਦਾ ਮੌਕਾ ਹੀ ਨਹੀਂ ਦਿੱਤਾ। ਉਹਨਾਂ ਨੇ ਜਥੇਦਾਰ ਜਿਹੜਾ ਅਕਾਲ ਤਖਤ ਸਾਹਿਬ ਦਾ ਜਥੇ ਸਰਵਉੱਚ ਹੁੰਦਾ, ਉਹ ਤਾਂ ਇਹ ਆਪ ਲਾਉਂਦੇ ਰਹੇ ਨੇ ਵੀ ਹੁਣ ਇਹਨੂੰ ਲਾ ਦਿਓ, ਹੁਣ ਇਹਨੂੰ ਲਾ ਦਿਓ, ਹੁਣ ਇਹਨੂੰ ਲਾ ਦਿਓ, ਲਾਉਂਦੇ ਰਹੇ ਨੇ। ਫਿਰ ਤੁਹਾਡੇ ਸਾਹਮਣੇ ਹੀ ਆ ਅੱਜ ਹਾਲਾਤ ਕੀ ਨੇ। Akali Dal ਨਹੀਂ ਹੁਣ ਆਉਂਦਾ ਛੋਟੇ ਭਾਈ, ਸਾਰੀ ਉਮਰ ਲੰਘ ਜੂਗੀ ਇਹਨਾਂ ਦੀ, ਇਹ ਤਾਂ ਆਉਂਦੇ ਨਹੀਂ, ਹੁਣ ਹੋਰ ਜੋ ਮਰਜ਼ੀ ਹੋ ਜੇ।
ਆਖਰੀ ਸਵਾਲ ਮੇਰਾ, ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਹੋਣੀ ਚੋਣਾਂ ਜਿੱਤਦੇ ਨੇ, ਲੇਕਿਨ ਉਹਨਾਂ ਦਾ ਐਨਐਸਏ 1 ਸਾਲ ਲਈ ਹੋਰ ਵਧਾ ਦਿੱਤਾ ਜਾਂਦਾ ਹੈ। ਕੀ ਕਾਰਨ ਨੇ ਕਿ ਉਹਨਾਂ ਕੋਲ ਸਹੁੰ ਵੀ ਨਹੀਂ ਚੁਕਵਾਉਣ ਦਿੱਤੀ ਜਾ ਰਹੀ ਹੈ, ਔਰ ਅਗਰ ਉਹ ਬਾਹਰ ਨਹੀਂ ਆਉਂਦੇ ਕਿ ਦੁਬਾਰਾ ਤੇ ਬਾਈ ਇਲੈਕਸ਼ਨ ਹੋਣਗੇ?
ਦੇਖੋ, ਇਹ ਇੱਦਾਂ ਦਾ ਕੁਛ ਨਹੀਂ ਹੈ, ਇਹ ਕੇਂਦਰ ਦੇ ਹੱਥ 'ਚ ਆ। ਕੇਂਦਰ ਨੂੰ ਜਿਵੇਂ ਉਹਨਾਂ ਨੇ ਦੇਖਣਾ, ਸਾਰਾ ਕੁਝ ਦੇਖਣਾ।
ਲੇਕਿਨ ਅਗਰ ਸਰਕਾਰ, ਪੰਜਾਬ ਸਰਕਾਰ ਕਹਿੰਦੀ ਤਾਂ ਹੀ ਵਧੇ।
ਨਹੀਂ, ਸਾਡੇ ਵੱਲੋਂ ਕੁਛ ਨਹੀਂ ਹੈ ਇੱਦਾਂ ਦਾ, ਕੇਂਦਰ ਸਰਕਾਰ ਨੇ ਦੇਖਣਾ, ਜੇ ਮੈਨੂੰ ਠੀਕ ਲੱਗਦਾ ਉਸ ਤਰ੍ਹਾਂ ਉਹਨਾਂ ਨੇ।
ਬਿਲਕੁਲ, ਸੋ ਇਹ ਸਾਡੇ ਨਾਲ ਸੀ ਕੈਬਨਿਟ ਮੰਤਰੀ chetan singh jaura majra। ਇਹਨਾਂ ਨੇ ਕਿਹਾ ਹੈ ਕਿ ਇਸ ਵਾਰ ਜਿਹੜਾ ਜਲੰਧਰ ਜਿਮਨੀ ਚੋਣ ਤੋਂ ਆਮ ਆਦਮੀ ਪਾਰਟੀ ਹੀ ਜਿਹੜਾ ਸੀਟ ਕੱਢੇਗੀ, ਔਰ ਦੂਸਰੇ ਪਾਸੇ Akali Dal ਨੂੰ ਲੈ ਕੇ ਕਿਹਾ ਕਿ ਹੁਣ ਕਾਫੀ ਲੰਬੇ ਸਮੇਂ ਤੱਕ Akali Dal ਜਿਹੜਾ ਵਾਪਸ ਨਹੀਂ ਆਉਂਦਾ ਹੈ। ਔਰ ਦੂਸਰੇ ਪਾਸੇ ਅੰਮ੍ਰਿਤਪਾਲ ਨੂੰ ਲੈ ਕੇ ਵੀ ਇਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਨੇ ਦੇਖਣਾ ਹੁੰਦਾ ਹੈ ਕਿ ਐਨਐਸਏ ਕਿਉਂ ਵਧਾਇਆ ਗਿਆ ਹੈ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਗੈਵੀ ਸਿੱਧੂ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।